ਅੰਮ੍ਰਿਤਪਾਲ।
ਨਹੀਂ ਨਹੀਂ, ਪਤਾ ਨਹੀਂ ਹੁਣ ਮੇਰੇ ਦਿਮਾਗ ਨੂੰ ਬੰਦ ਕਰ, ਖੜ ਜਾ, ਮੈਂ ਤੈਨੂੰ ਦੱਸਦਾ। ਇਹਦੇ ਨਾਲ ਸੱਚ ਜਦੋਂ ਉਹ ਦਿਨ ਉਹਨੂੰ ਕਿਹਾ ਸੀ, ਕਿਹੜਾ ਉਹ ਗਾਇਕ ਜਿਹਾ ਆਪਣਾ, ਕਿਹੜੇ ਗਾਇਕ ਨੂੰ ਕਿਹਾ ਸੀ?
ਕਿਹੜੇ ਨੂੰ?
ਉਹ ਪੱਗ ਜੀ ਵਾਲੇ ਨੂੰ, ਕੀ ਆ, ਜੱਸੜ ਨੂੰ। ਤੂੰ ਜੱਸੜ ਨੂੰ ਨਹੀਂ ਕਿਹਾ ਸੀ ਲੋਕਾਂ ਨੇ ਜਿਵੇਂ ਮੀਂਹ ਤੈਨੂੰ ਵਰਾਇਆ ਸੀ ਉਵੇਂ ਮੈਨੂੰ ਵਰਾਉਣਗੇ ਲੋਕ।
ਹੈਂ? ਨਹੀਂ ਨਹੀਂ
ਚੰਗੀ ਛਾਲ ਕੱਢੀ ਸੀ ਮੇਰੀ ਕਢਾਏਗਾ।
ਨਹੀਂ ਨਹੀਂ, ਤੂੰ ਤਾਂ ਦੱਸ ਨਾ ਅੱਜ ਦੇ ਹਾਲਾਤ।
ਹਾਂ, Punjab ਦੇ ਹਾਲਾਤ ਤਾਂ ਮਾੜੇ ਆ ਬਸ, ਕਿਉਂਕਿ ਪਹਿਲਾਂ ਵਾਲਿਆਂ ਨੂੰ ਥੋੜ੍ਹੇ ਜਿਹੇ ਸੌ ਪੰਜਾਹ ਰੱਤੀ ਉੱਤੋਂ ਦੀ ਆ। ਹਾਂ, ਪਹਿਲਾਂ ਵਾਲੇ ਘੱਟ ਸੀ, ਇਹ ਵੱਧ ਕੁੱਤੇ ਆ।
ਇੰਨੀ
ਜੀ ਕੁਰਸੀ ਤੇ ਬਹਿ ਜੇ ਉਹ ਹਰੇਕ ਬੰਦਾ ਬੇਈਮਾਨ, ਕੁਰਸੀ 'ਚ ਹੀ ਬੇਈਮਾਨੀ ਆ।
ਨਹੀਂ ਨਾ, ਆਦੇ ਆਮ ਆਦਮੀ ਦੀ ਵਧੀਆ ਸਰਕਾਰ ਆ ਗਈ।
ਪੰਦਰਾਂ ਸਾਲ ਵੋਟਾਂ ਪਾ ਕੇ ਇਹਨਾਂ ਨੂੰ, ਪੰਦਰਾਂ ਸਾਲਾਂ 'ਚ ਪਹਿਲਾਂ ਜਦੋਂ ਹੀ ਕਿਤੇ ਮੋਟਰਸਾਈਕਲ ਦਾ ਚਲਾਨ ਨਹੀਂ ਸੀ ਕੱਟਿਆ, ਆਉਣ ਸਾਰ ਬਾਉਂਡ ਕਰਤਾ ਮੋਟਰਸਾਈਕਲ ਮੇਰਾ।
ਹੂੰ। ਹੈਂ?
ਵੀ ਇੰਨੀ ਕੁ ਚੰਗੀ ਸਰਕਾਰ ਆ ਵੀ ਕਾਗਜ਼ ਹੁੰਦੇ ਹੁੰਦੇ ਵੀ ਘਰੋਂ ਕਾਗਜ਼ ਚੱਕਣ ਦਾ ਮੌਕਾ ਨਹੀਂ ਦਿੱਤਾ, ਘਰੋਂ ਹੁੰਦੇ ਸੁੰਦੇ ਕਾਗਜ਼ ਤਾਂ ਵੀ ਬਾਉਂਡ ਕਰਤਾ।
ਬੌਂਡ ਨਾ
ਇੰਨੀ ਚੰਗੀ ਸਰਕਾਰ ਆ ਇਹ ਆਪਾਂ ਲਿਆਂਦੀ।
ਚੱਲ ਚਲਾਨ ਤਾਂ ਕਰ ਨੇ, ਬੌਂਡ ਕਾਹਦੀ ਖਾਤਰ ਕਰਤਾ?
ਤੇਰੇ ਵਰਗੇ ਪੀਏ ਬੰਦੇ ਸੀ ਜਿਹੜੇ, ਉਹਨਾਂ ਨੇ ਮਰਵਾ ਦੇ ਮੂਹਰੇ, ਭਾਵੇਂ ਨਾ ਮੂਹਰ ਦੇ ਨਾ ਵਾਂਗਰ ਦੇ, ਆਹ ਵਿਚਾਰੇ ਰਹਿ ਗਏ। ਹੁੰਦਾ ਉਹਦਾ ਕਹਿੰਦੇ ਸਾਡੀ ਆਪ Congress ਨਹੀਂ ਚੱਲਦੀ, ਸਾਡੀ ਚੱਲਦੀ ਨਹੀਂ।
ਨਾ ਇਹਦਾ ਕਹਿੰਦੇ ਕਹਿੰਦੇ ਤਰੱਕੀ ਦੇ ਰਾਹਾਂ ਤੇ ਆ Punjab ਤਾਂ ਪੂਰਾ।
ਹਾਂ, ਆਹ ਫਿਰ ਤਰੱਕੀ ਦੇ ਰਾਹਾਂ ਦੀ ਆ ਵੀ ਮੋਟਰਸਾਈਕਲ ਗੱਡੀ ਕਿਸੇ ਕੋਲੋਂ ਚੱਲ ਚਲਾਉਣ ਜੋਗਾ ਹਟਣਾ ਨਹੀਂ ਤੇ ਸਾਈਕਲਾਂ ਤੇ ਆ ਜਾਊ, ਆਪ ਹੀ ਤਰੱਕੀ ਦੇ ਰਾਹਾਂ ਤੇ ਆ।
ਕਾਪੀ ਘੱਟ ਜਾਣਗੇ।
ਹਾਂ, ਤਰੱਕੀ ਥੱਲੇ ਵਾਲੀ ਨੂੰ ਆ, ਤਾਹਾਂ ਵਾਲੀ ਤਰੱਕੀ ਦੇ ਰਾਹਾਂ ਤੇ ਥੱਲੇ ਨੂੰ ਲਿਆਏ।
ਨਾ ਹੁਣ ਤੇਰੇ ਭਾਰੇ ਹੁਣ ਅਹ, ਹੁਣ ਜਿਹੜੀਆਂ ਵੋਟਾਂ ਆਉਣੀਆਂ ਐਮਪੀ ਦੀਆਂ, ਜਿੱਤ ਜੂ ਇਹ ਆਮ ਆਦਮੀ ਕਿ ਜਿੱਤਦਾ ਨਹੀਂ?
ਹਾਂ, ਇਹਨਾਂ ਦਾ ਚਪੜਾਸੀ ਨਹੀਂ ਜਦੋਂ ਭਾਵੇਂ ਸਰਪੰਚ ਹੁੰਦਾ।
ਨਹੀਂ ਨਹੀਂ।
ਜੋ ਮੰਨ ਲਾ ਆਪਾਂ ਪੰਦਰਾਂ ਪੰਦਰਾਂ ਸਾਲ ਮਗਰ ਫਿਰਦੇ, ਆਪਾਂ ਨਹੀਂ ਵੋਟ ਪਾਉਂਦੇ, ਪੰਦਰਾਂ ਸਾਲ ਇਹਨਾਂ ਦੇ ਮਗਰ ਫਿਰਦੇ ਰਹੇ ਹਾਂ, ਤਾਂ ਹੋਰ ਕਿਹੜਾ ਪਾਊ ਇਹਨਾਂ ਨੂੰ ਵੋਟ?
ਹੈਂ।
ਜਦੋਂ ਇਹਨਾਂ ਦੇ ਵਰਕਰ ਹੀ ਨਹੀਂ ਵੋਟ ਪਾਉਂਦੇ ਤਾਂ ਹੋਰ ਪਾਊ ਕਿਹੜਾ?
ਇਹਦਾ ਕਹਿੰਦੇ ਨੌਕਰੀਆਂ ਇੰਨੀਆਂ ਮਿਲ ਗਈਆਂ।
ਨੌਕਰੀਆਂ ਪਿੰਡ 'ਚ ਤੂੰ ਸੁਣਿਆ ਆਪਣੇ 'ਚ ਵੀ ਕਿਸੇ ਨੂੰ ਮਿਲੀ ਆ? ਨੇੜੇ ਤੇੜੇ ਪਿੰਡ 'ਚ ਸੁਣਿਆ ਕਿਸੇ ਨੂੰ ਮਿਲੀ ਆ? ਤੇਰੇ ਵਰਗਿਆਂ ਨੂੰ ਚੜਾ ਕੇ ਸਟੇਜ ਤੇ ਬਾਹਰ ਪ੍ਰਮਾਣ ਪੱਤਰ ਭਾਵੇਂ ਦੇ ਚਾਹੇ ਮੁਲਾਜ਼ਮਾਂ ਨੂੰ ਹੀ ਦੇਈ ਜਾਂਦੇ। ਹੁਣ ਉੱਥੇ ਕਿਹੜਾ ਪਤਾ ਲੱਗਦਾ ਵੀ ਕਿਹਨੂੰ ਕੀ ਕਰ ਗਏ। ਜਾਂ ਲਿਆ ਕੇ Punjabi ਆ, ਯੂਪੀ ਦੇ Punjabi ਜਾਂ ਹਰਿਆਣੇ ਦੇ Punjabi ਲਿਆ ਕੇ ਸਟੇਜ ਤੇ ਖੜਾ ਕਰਕੇ ਦੇ ਦੇ ਪ੍ਰਮਾਣ ਪੱਤਰ, ਉਹਦੇ 'ਚ ਤੈਨੂੰ ਕਿਹੜਾ ਪਤਾ ਵੀ ਕੀ ਕਿਹਨੂੰ ਕੀ ਕਰੀ ਜਾਂਦੇ ਕੀ ਨਹੀਂ। ਇਹ ਸਰਕਾਰ ਆ।
ਇਹਦਾ ਕਹਿੰਦਾ ਮੈਂ ਰੰਗਲਾ Punjab ਬਣਾਉਣਾ ਕਹਿੰਦਾ।
ਆਹ ਫਿਰ ਰੰਗਲਾ Punjab ਹੀ ਬਣਾਉਣਾ, ਰੰਗ ਲਾਈ ਰੱਖਣੇ ਆ ਰੰਗਾਂ 'ਚ। ਰੰਗਲਾ Punjab ਇਹ ਜਿਹਾ ਬਣਾਤਾ ਵੀ ਸਾਰੇ ਰੰਗਾਂ 'ਚ ਹੀ ਰਹਿੰਦੀ ਆ ਦੁਨੀਆ।
ਵਿਆਹ ਕਰਾਈ ਜਾਂਦੇ ਆ ਸਾਰੇ।
ਹਾਂ, ਕੋਈ ਵਿਆਹਾਂ ਮਗਰ ਭੱਜਿਆ, ਕੋਈ ਚਿੱਟੇ ਮਗਰ ਭੱਜਿਆ, ਜਮਾਂ ਰੰਗਲਾ Punjab ਬਣਾਤਾ।
ਹਾਂ, ਇਹਦਾ ਇਹ ਆਦੇ ਆਦੇ ਵਿਆਹ ਕਰਾਉਣ ਖਾਤਰ ਆਏ, ਵਿਆਹ ਕਰਾਉਣ ਖਾਤਰ ਆਏ ਆਮ ਆਦਮੀ।
ਹੋਰ ਹੁਣ ਆਹ ਪਠਾਨ ਪਠੂਣ ਮਾਜਰੇ ਵਰਗੇ ਜਾਂ ਹੋਰ ਆਮ ਆਦਮੀ ਵਾਲੇ ਜਿੰਨੇ ਆ ਭੈਣ ਦੇ ਸਾਰਿਆਂ ਦੇ ਵਿਆਹ ਹੋ ਗਏ। ਇਹੋ ਜਿਹੀਆਂ ਤੀਵੀਆਂ ਹੈਗੀਆਂ, ਇਹਨਾਂ ਨੂੰ ਜ਼ਿੰਦਗੀ 'ਚ ਨੇੜੇ ਨਹੀਂ ਸੀ ਖੰਘਣ ਦੇਣਾ। ਉਹ ਤੀਵੀਆਂ ਨੇ ਜਿਹੜੀਆਂ ਇਹੋ ਜਿਹੀਆਂ ਇਹਨਾਂ ਨੂੰ ਆਹ ਲੋਕਾਂ ਨੇ ਵੋਟਾਂ ਪਾ ਕੇ ਉਹਦੇ ਦੇ ਬਹਾ ਕੇ ਦੇਤੀਆਂ ਨਾ ਜਿਹੇ ਜਿਹੀਆਂ ਤੀਵੀਆਂ। ਉਹ ਬੈਂਸ ਆ ਜਿਹੜਾ ਉਹਦੀ ਆਈ ਪੀ ਐਸ ਅਫਸਰ ਲੱਗੀ ਵੀ ਉਹ ਕੁੜੀ ਜਿਹਦੇ ਨਾਲ ਉਹ ਹਰਜੋਤ ਬੈਂਸ ਦਾ ਵਿਆਹ ਹੁੰਦਾ। ਕਦੇ ਹਰਜੋਤ ਬੈਂਸ ਨੂੰ ਕਿ ਨਾ ਉਹ ਕਿਤੇ ਮੰਤਰੀ ਹੁੰਦਾ ਜਾਂ ਐਮ ਐਲ ਏ ਨਾ ਬਣਦਾ, ਉਹਨੂੰ ਕੋਲੇ ਨਹੀਂ ਸੀ ਖੜਨ ਦੇਣਾ। ਅੱਜ ਦੀ ਘੜੀ ਭੈਣ ਤੇਰਾ ਆਈ ਪੀ ਐਸ ਅਫਸਰ ਨਾਲ ਵਿਆਹ ਹੋਈ ਜਾਂਦਾ। ਡਾਕਟਰ ਨਹੀਂ ਭਗਵੰਤ ਮਾਨ ਲਿਆ, ਕਿਤੇ ਮਾਸਟਰ ਨਹੀਂ ਲਾਉਂਦਾ, ਕਿਤੇ ਡਾਕਟਰ ਨਹੀਂ ਤੇ ਆਉਂਦਾ, ਨਜ਼ਾਰੇ ਹੋ ਲੈਂਦਾ।
ਐਂ ਤੇ ਫਿਰ ਕੈਪਟਨ ਵਰਗੇ ਵੀ ਕਹਿੰਦੇ ਰੂਸਾ ਲਈ ਫਿਰਦੇ ਸੀਗੇ।
ਹਾਂ, ਵਿੰਗੀ ਜੀ ਬਾਂਹ ਕਰਕੇ ਬਸੰਤ ਵਾਂਗੂ ਦਿਖਾਤੀ ਆ, ਮੇਰੀ ਆਸੇ ਦੇ ਹੈਂਡਲ ਨਾਲ ਬਾਂਹ ਟੁੱਟ ਗਈ, ਫਲਾਨਾ ਹੋ ਗਿਆ, ਧਮਕਾ ਹੋ ਗਿਆ। ਇਹਨੂੰ ਨਾ ਬੰਦੀ ਦਾ ਆ ਕੇ ਚੱਲ ਵੀ ਘੜੇਲੀ 'ਚ ਐਦੋਂ ਸਿਆਣਾ ਜਿਹਾ ਬੰਦਾ ਕੋਈ ਨਹੀਂ। ਬਸ ਬਹੁਤ ਭੈਣ ਦੇ ਨਾਲ।
ਨਾ ਇੱਕ ਮੇਰੀ ਗੱਲ ਤਾਂ ਹੁਣ ਤੂੰ ਆਂਦਾ ਵੀ ਇਹ ਭਗਵੰਤ ਮਾਨ ਨੇ ਵਿਆਹ ਕਰਾ ਲਿਆ, ਐਂ ਤਾਂ ਕਹਿੰਦੇ ਕੈਪਟਨ ਵੀ ਰੂਸਾ ਲਈ ਫਿਰਦਾ ਸੀਗਾ।
ਹਾਂ ਹਾਂ, ਉਹਦਾ ਆਪ ਨਜ਼ਾਰੇ ਲੈਤੇ ਉਹਨੇ। ਚਾਰ ਸਾਲ ਉਹ ਨਹੀਂ ਬਾਹਰੋਂ ਨਿਕਲੇ ਤਾਂ ਅਸੀਂ ਤਾਂ ਲੋਕਾਂ ਨੇ ਮੁੱਦੇ ਮੂੰਹ ਮਾਰਿਆ।
ਉਹਨਾਂ ਦਾ ਨਜ਼ਾਰੇ ਲੈ। ਹਾਂ, ਤਾਂ ਹੀ ਤਾਂ ਉਹ ਪਿੱਠ ਭਰਨੇ ਮਾਰਿਆ, ਤਾਂ ਹੀ ਫਿਰ ਉਹਦੀ ਪਝੱਤਰ ਤੋਂ ਅਠਾਰਾਂ ਤੇ ਰਹਿ ਗਿਆ।
ਹਾਂ ਹਾਂ ਹਾਂ, ਮੰਨ ਕੇ ਚੱਲ ਵੀ ਉਹ ਸਾਰੇ ਕੇ ਫਿਰਦਾ ਰਿਹਾ ਪਹਾੜਾਂ 'ਚ ਤੇ ਮ- ਸਰਕਾਰ ਇਹੋ ਜਿਹੇ ਲੀਡਰਾਂ ਦੇ ਹੱਥ 'ਚ ਆ ਗਈ ਤੇ ਆਉਂਦੇ ਇਹੋ ਜਿਹੇ ਹਾਲਾਤ ਕਰਦੇ ਵੀ ਜ਼ਮਾਨਤ ਹੀ ਜ਼ਬਤ ਹੋਈ ਗਈਆਂ।
ਹਾਂ, ਨਜ਼ਾਰੇ ਆਏ।
ਵੈਸੇ ਜਿਹੜੇ ਹਲਕਿਆਂ 'ਚ ਜਿੰਨੇ ਤਕੜੇ ਮੂਹਰਲੇ ਲੀਡਰ ਸੀ, ਉਹਨਾਂ ਨੇ ਸਰਕਾਰ ਚਲਾਈ ਆ।
ਹਾਂ ਹਾਂ।
ਆ ਹੁਣ ਦੇਖ ਲੈ ਸਰਕਾਰ ਲਈ ਫਿਰਦੇ।
ਚੰਨੀ ਦਾ ਚ- ਚੰਨੀ ਦਾ ਜਾਂਦਾ ਜਾਂਦਾ ਲੋਕਾਂ ਤੋਂ ਗਾਲਾਂ ਲੈਣ ਨੂੰ ਮੂਹਰੇ ਕਰਤਾ ਉਹਨਾਂ ਨੇ।
ਨਾ।
ਆਹ ਇੱਕ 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 ਮੇਰਾ ਸਵਾਲ ਹੋਰ ਥੋੜਾ ਜਿਹਾ।
ਹਾਂਜੀ।
ਆਹ ਨਾ ਜਿਹੜਾ ਮੈਂ ਕੌਲੇ ਬਣਵਾਇਆ, ਮੈਨੂੰ ਮਿਸਤਰੀ ਭਾਲ ਕੇ ਦੋ, ਮੈਂ ਸਨਮਾਨਿਤ ਕਰਨਾ ਇਹਨੇ ਇੰਨੇ ਸੋਹਣੇ ਚੌਰਸ ਬਣਾਏ, ਮੈਨੂੰ ਮਿਸਤਰੀ ਦੱਸੋ ਭਾਲ ਕੇ।
ਆਹ ਦੇ ਖੜਾ ਕੋਲੀ ਆ।
ਆਹ ਵੇ,
ਉਹ ਤੁਹਾਡੀ ਆਹ ਭੈਣ ਦੇ ਡੂਢ ਇੰਚ ਵੀ ਨਹੀਂ ਸਹੀ ਲੱਗੀ।
ਓਏ ਕੁਛ ਨਹੀਂ ਹੁੰਦਾ ਉਹਨੂੰ ਦੱਸ ਉਹ ਮਿੱਟੀ ਚਲਾਉਣੀ ਭੈਣ ਦੀ ਫੁੱਦੀ। ਮੈਂ ਕਿਹੜਾ ਚਨਈ ਦਾ ਕੰਮ ਕਰਦਾ ਰਿਹਾ? ਲੰਘਦਾ ਦੰਦ ਕੱਢ ਕੇ ਐ ਲੰਘ ਗਿਆ। ਮੈਂ ਭੈਣ ਚੋਦਾ ਲੱਗਦਾ ਦਿੱਤੀਆਂ।
ਗਲਤ ਕੰਮ ਕਰਿਆ, ਮੈਂ ਤਾਂ ਨਾ ਗਲਤ ਕਰ ਢਾਹ ਇਹਨੂੰ।